ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਪਵਿੱਤਰ ਦਰਬਾਰ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਪਿਛਲੇ ਜਨਮ ਦੇ ਵਿੱਚ ਤਪੱਸਿਆ ਕੀਤੀ ਸੀ। ਇਸ ਸਥਾਨ ਤੇ ਆ ਕੇ ਆਪਾਂ ਪੰਜ ਇਸ਼ਨਾਨਾਂ ਕਰ ਲੈਂਦੇ ਹਾਂ, ਹਨਾ। ਪੰਜ ਇਸ਼ਨਾਨਾਂ ਕਰਨ ਦਾ ਕੀ ਫਾਇਦਾ ਹੈ ਮੈਨੂੰ ਦੱਸੋ। ਇਸ ਸਥਾਨ ਤੇ ਆ ਕੇ ਤੁਸੀਂ ਇਸ਼ਨਾਨ ਕਰੋ, ਕੁਛ ਨਹੀਂ ਹੁੰਦਾ।
ਕਨਕ ਵਖਾਨੀ।
ਤੁਸੀਂ ਐਂ ਵੀ ਉੱਤਰ ਸਕਦੇ ਹੋ ਨਾ ਪੌੜੀਆਂ ਕਹਿੰਦੀ।
ਹਾਂ, ਉੱਤਰ ਉੱਤਰ ਨੂੰ ਦੋਨੋਂ ਹੀ ਸਹੀ ਨੇ, ਦੋਨੋਂ ਹੀ ਬੈਸਟ ਨੇ।
ਉੱਤਰ ਸਕਦੇ ਹੋ, ਉੱਤਰ ਨੂੰ ਦੋਨੇ ਇੱਧਰ ਦੀ ਵੀ ਤੁਸੀਂ ਭੱਜ ਦੇਖ ਲਓ। ਉਹ ਤੋਂ ਵੀ ਥੱਲੋਂ ਆਏ ਆ, ਉੱਥੇ ਅਸੀਂ ਰੈਸਟ ਕੀਤੀ ਸੀ ਥੋੜੀ ਜਿਹੀ, ਤੇ ਐਂ ਘੁੰਮਦੇ ਘੁਮਾਉਂਦੇ ਦੇਖ ਲਓ ਟਰੈਕ ਕਿੱਦਾਂ ਦਾ ਆ, ਹਨਾ। ਵੀ ਪਹਾੜਾਂ 'ਚ ਬਾਰਿਸ਼ ਹੁੰਦੀ ਰਹਿੰਦੀ ਆ, ਕਈ ਵਾਰੀ ਤੇਜ਼ ਹੋ ਗਈ, ਕਈ ਵਾਰੀ ਸਲੋ ਹੋ ਗਈ, ਕਦੋਂ ਧੁੱਪ ਨਿਕਲ ਆਵੇ ਕੋਈ ਪਤਾ ਨਹੀਂ। ਇਹ ਆ ਵਾਟਰਫਾਲ। ਇਹ ਬਣ ਰਿਹਾ ਨਵਾਂ ਹੈਲੀਪੈਡ, ਹੁਣ ਸੰਗਤ ਸਿੱਧੀ ਇੱਥੋਂ ਤੱਕ ਉਤਰਿਆ ਕਰੂਗੀ। ਚਲੋ ਜੀ, ਹੁਣ ਨਾ ਬਾਰਿਸ਼ ਥੋੜੀ ਥੋੜੀ ਤੇਜ਼ ਹੋਣ ਲੱਗ ਗਈ ਆ ਤੇ ਲਗਭਗ ਜਿੰਨੇ ਵੀ ਸੰਗਤ ਆ ਰਹੀ ਆ ਸਾਰਿਆਂ ਨੇ ਰੇਨਕੋਟ ਪਾ ਲਿਆ। ਰੇਨਕੋਟ ਆਪਣੇ ਨਾਲ ਜ਼ਰੂਰ ਲੈ ਕੇ ਆਓ, ਕਿਉਂਕਿ ਕਿਤੇ ਵੀ ਜਿਹੜਾ ਬਾਰਿਸ਼ ਦਾ ਮਾਹੌਲ ਹੈ ਉਹ ਬਣ ਸਕਦਾ ਹੈ। ਜਿੰਨੀ ਵੀ ਸੰਗਤ ਆ ਰਹੀ ਹੈ ਪਿੱਛੇ ਦੇਖ ਲਓ, ਸਾਰਿਆਂ ਨੇ ਰੇਨਕੋਟ ਪਾਏ ਹੋਏ ਆ। ਐਵੇਂ ਡਿੱਗ ਚੱਲਾ ਸੀ ਤੇ ਉਹ ਉੱਥੇ ਜਾਣਾ ਆਪਾਂ ਹੁਣ, ਦੇਖ ਲਓ ਆਹ ਉੱਥੇ ਆ ਇੰਨੀ ਵਾਟ ਹਲੇ ਪਈ ਆ ਆਪਣੀ। ਆ ਘੁੰਮ ਘੁੰਮਦੇ ਘੁਮਾਉਂਦੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਹਲੇ ਅੱਠ ਨੌ ਮੋੜ ਹੋਰ ਆ ਬਾਈ। ਹੈਂ, ਚਲੋ ਚਲੋ, ਰੇਨਕੋਟ ਆਪਣੇ ਜ਼ਰੂਰ ਨਾਲ ਲੈ ਕੇ ਆਓ, ਕਿਉਂਕਿ ਬੱਦਲਵਾਈ ਜੀ ਹੁਣ ਮੌਸਮ ਇਸ ਤਰ੍ਹਾਂ ਦਾ ਆ ਹਨਾ ਵੀ ਮੀਂਹ ਪੈਂਦੇ ਰਹਿਣੇ ਆ ਇਹਨਾਂ ਮੌਸਮਾਂ ਦੇ ਵਿੱਚ, ਤੇ ਮੀਂਹ ਤੋਂ ਬਚਣ ਲਈ ਰੇਨਕੋਟ ਲੈ ਕੇ ਆਓ। ਬਾਕੀ ਦਸ ਜੁਲਾਈ ਤੱਕ ਆ, ਦਸ ਜੁਲਾਈ ਤੋਂ ਬਾਅਦ ਤਾਂ ਬਿਲਕੁਲ ਹੀ ਘੱਟ ਆਇਓ, ਕਿਉਂਕਿ ਮੀਂਹ ਜ਼ਿਆਦਾ ਪੈਣ ਲੱਗ ਜਾਂਦੇ ਆ ਹਨਾ। ਤੇ ਫਿਰ ਤੁਸੀਂ ਜੇ ਯਾਤਰਾ ਤੇ ਆਉਣ ਦਾ ਪਲਾਨ ਬਣਾਉਣਾ ਆ ਤਾਂ ਫਿਰ ਦੋ ਮਹੀਨੇ ਟਪਾ ਕੇ, ਯਾਨੀ ਕਿ ਜੁਲਾਈ, ਅਗਸਤ ਤੇ ਸਤੰਬਰ, ਸਤੰਬਰ ਤੱਕ ਟਪਾ ਕੇ ਫੇਰ ਆਓ। ਆਹ ਦੇਖ ਲਓ ਜਿੰਨੀ ਸੰਗਤ ਆ ਰਹੀ ਆ ਸਾਰੀ ਇਸ ਵੇਲੇ ਆਪਣੇ ਰੇਨਕੋਟ ਪਾ ਕੇ ਆ ਰਹੀ। ਤੇ ਉਹ ਉੱਥੋਂ ਆਏ ਆ ਦੇਖ ਲਓ, ਉਹ ਤੋਂ ਵੀ ਥੱਲੋਂ ਆਏ ਆ, ਉੱਥੇ ਅਸੀਂ ਰੈਸਟ ਕੀਤੀ ਸੀ ਥੋੜ੍ਹੀ ਜਿਹੀ, ਤੇ ਐਂ ਘੁੰਮਦੇ ਘੁਮਾਉਂਦੇ ਦੇਖ ਲਓ ਟਰੈਕ ਕਿੱਦਾਂ ਦਾ ਆ ਹਨਾ। ਤੇ ਹਲੇ ਉਹ ਟਰੈਕ ਵੀ ਚੜ੍ਹਨਾ ਹੈ, ਉਹ ਉੱਥੋਂ ਜਾ ਕੇ ਜਿਹੜੀਆਂ ਪੌੜੀਆਂ ਨੇ ਉਹ ਸ਼ੁਰੂ ਹੁੰਦੀਆਂ ਨੇ ਉਹ ਸਾਹਮਣੇ ਇਸ ਜਗ੍ਹਾ ਤੋਂ, ਤੇ ਉਸ ਪੌੜੀਆਂ ਤੋਂ ਆਪਾਂ ਚੜ੍ਹ ਕੇ ਤੇ ਉਹ ਉੱਥੇ ਜਾਣਾ ਆ। ਬਾਕੀ ਨਾਲ ਦੇ ਦੇਖਦੇ ਆ ਕੀ ਕਹਿੰਦੇ ਆ। ਪੌੜੀਆਂ ਤੋਂ ਜਾਣਾ ਹੈ? ਪੌੜੀਆਂ ਤੋਂ। ਸਤਿ ਸ਼੍ਰੀ ਅਕਾਲ। ਗੱਜ ਕੇ ਜੈਕਾਰਾ ਬੁਲਾਵੇ ਨਿਹਾਲ ਜਾਵੇ, ਪੁੱਤਰਾਂ ਦੇ ਦਾਨੀ ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਤੇ ਦੇਖੋ ਫਿਰ ਜੈਕਾਰਿਆਂ ਦੀ ਗੂੰਜ 'ਚ ਗੂੰਜਦੀਆਂ ਪਈਆਂ ਨਾ ਪਹਾੜੀਆਂ। ਜਦੋਂ ਦੇ ਥੱਲੋਂ ਤੋਂ ਤੁਰਿਆ ਨਾ, ਜੈਕਾਰਾ ਲਾ ਕੇ ਇੰਨਾ ਕੁ ਜੋਸ਼ ਆ ਜਾਂਦਾ ਹੈ ਨਾ, ਬਸ ਤੁਸੀਂ ਮੰਨ ਨਹੀਂ ਸਕਦੇ ਕਿ ਜੈਕਾਰਾ ਲਾ ਕੇ ਇੱਕ ਹੈ ਜੈਕਾਰਾ ਲਾ ਕੇ ਨਾ ਬੂਸਟ ਬੂਸਟ ਹੋ ਜਾਂਦਾ ਬੰਦਾ ਬਹੁਤ ਜ਼ਿਆਦਾ। ਕੋਈ ਬੂਸਟਰ ਦੀ ਲੋੜ ਨਹੀਂ, ਬਸ ਜੈਕਾਰੇ ਜੈਕਾਰੇ ਲਾਉਂਦੇ ਆਓ।
ਫੋਨ ਨਾ ਖਰਾਬ ਕਰਦੀ ਮੀਂਹ 'ਚ।
ਨਹੀਂ ਹੁੰਦਾ, ਵਾਟਰਪ੍ਰੂਫ ਆ, ਐਵੇਂ ਕਿਵੇਂ ਖਰਾਬ ਹੋ ਜਾਊਗਾ।
ਅੱਛਾ, ਆਪਣੇ ਖੁੱਲ ਗਏ ਮਤਲਬ।
ਹੈ ਆਪਣੇ ਉਹ ਆ। ਤੇ ਰੇਨਕੋਟ ਆਪਣੇ ਜ਼ਰੂਰ ਨਾਲ ਲੈ ਕੇ ਆਓ, ਇਹ ਬਹੁਤ ਜ਼ਰੂਰੀ ਨੇ। ਤੇ ਆਹ ਦੇਖ ਲਓ, ਹਲਕੀ ਹਲਕੀ ਬਾਰਿਸ਼ ਹੈ ਜਿਹੜੀ ਉਹ ਹੋ ਰਹੀ ਆ, ਤੇ ਤੁਸੀਂ ਭਿੱਜ ਜਾਓਗੇ ਇਸ ਬਾਰਿਸ਼ 'ਚ ਵੀ। ਪਹਾੜਾਂ 'ਚ ਇਹ ਬਾਰਿਸ਼ ਹੁੰਦੀ ਰਹਿੰਦੀ ਆ, ਕਈ ਵਾਰੀ ਤੇਜ਼ ਹੋ ਗਈ, ਕਈ ਵਾਰੀ ਸਲੋ ਹੋ ਗਈ, ਕਦੋਂ ਧੁੱਪ ਨਿਕਲ ਆਵੇ ਕੋਈ ਪਤਾ ਨਹੀਂ। ਰੇਨਕੋਟ ਆਪਣੇ ਜ਼ਰੂਰ ਨਾਲ ਰੱਖੋ। ਤੇ ਹਾਂਜੀ, ਹੈ ਕੀ ਕਿੱਧਰ? ਉਧਰ ਦੀ ਬਹੁਤ ਰਾਹ ਪੈ ਜਾਣਾ ਬਾਬੇ, ਪੌੜੀਆਂ ਥਾਣੀ ਚੱਲਾਂਗੇ। ਮੈਂ ਦੀ ਮੰਨ, ਪੌੜੀਆਂ ਥਾਣੀ ਸਹੀ ਆ, ਬਾਕੀ ਉੱਪਰ ਜਾ ਕੇ ਡਿਸਾਈਡ ਕਰਦੇ ਆ। ਆਜੋ। ਮੀਂਹ ਪੈ ਰਿਹਾ ਰੱਜ ਕੇ ਹੁਣ ਤਾਂ, ਐਨ ਪੂਰਾ ਉਤਰਿਆ ਹੋਇਆ ਹੈ, ਗਿੱਲੇ ਕਰ ਰਿਹਾ ਪੂਰੇ ਸੰਗਤ ਨੂੰ। ਤੇ ਸਾਰੀਆਂ ਸੰਗਤਾਂ ਰੇਨਕੋਟ ਦੇ ਵਿੱਚ ਆ ਰਹੀਆਂ ਨੇ, ਤੁਸੀਂ ਦੇਖ ਲਓ। ਸਾਡੇ ਨਾਲ ਦਾ ਬੰਦਾ ਉਹ ਉੱਥੇ ਖੜਾ ਇੱਕ ਬਾਬਾ ਜੀ ਪਹੁੰਚ ਗਏ ਆ, ਬਾਬਾ ਜੀ ਨੂੰ ਕੀਤਾ ਸੀ ਫੋਨ, ਕਹਿੰਦੇ ਮੈਂ ਤਾਂ ਭਾਈ ਉੱਪਰ ਪਹੁੰਚ ਗਿਆ। ਬਸ ਉਹਨਾਂ ਨੇ ਤਾਂ ਮੈਨੂੰ ਲੱਗਦਾ ਇਸ਼ਨਾਨ ਵੀ ਕਰ ਲਿਆ ਹੋਣਾ। ਮੈਨੂੰ ਪੁੱਛ ਹੀ ਜਾਂਦੇ ਸੀ ਭਾਈ ਸਰੋਵਰ ਕਿੱਥੇ ਆ, ਫਿਰ ਦੱਸਿਆ ਮੈਂ ਉਹਨੂੰ। ਤੇ ਮਾਸਟਰ ਸਾਡਾ ਉਹ ਉੱਥੇ ਖੜਾ ਆ ਮੂਹਰੇ ਜਾ ਕੇ ਪੌੜੀਆਂ ਲਾਗੇ ਦੇਖੀ ਜਾਂਦਾ ਆ। ਤੇ ਆਹ ਦੇਖੋ ਵਾਟਰਫਾਲ ਹੋ ਰਿਹਾ ਕਿੰਨਾ ਸੋਹਣਾ। ਤੁਸੀਂ ਨਾ ਬਿਲਕੁਲ ਇੰਜੋਏ ਕਰੋਗੇ ਹਰ ਇੱਕ ਚੀਜ਼ ਨੂੰ। ਵੈਦਰ ਇੰਜੋਏ ਕਰਨਾ ਵੈਦਰ ਇੰਜੋਏ ਕਰੋਗੇ, ਨੇਚਰ ਇੰਜੋਏ ਕਰਨਾ ਤੁਸੀਂ ਨੇਚਰ ਨੂੰ ਇੰਜੋਏ ਕਰੋਗੇ। ਤੇ ਯਾਤਰਾ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਇੰਜੋਏ ਹੋਣੀ ਹੋਣੀ ਹੈ, ਹਨਾ। ਤੇ ਆਹ ਦੇਖੋ ਉੱਪਰੋਂ ਆ ਰਿਹਾ ਪਾਣੀ ਤੇ ਐਂ ਜਾ ਰਿਹਾ ਨੀਚੇ ਨੂੰ। ਇਹ ਸਾਰਾ ਪਾਣੀ Hemkunt sahib ਤੋਂ ਆ ਰਿਹਾ, ਇਹ ਐਂ ਜਾ ਰਿਹਾ। ਦੇਖ ਲਓ ਕਿੰਨਾ ਪਾਣੀ ਆ ਨਾ, ਦੇਖ ਲਓ ਕਦੀ ਖਤਮ ਹੀ ਨਹੀਂ ਹੁੰਦਾ। ਵਾਹਿਗੁਰੂ ਵਾਹਿਗੁਰੂ। ਹੁਣ ਇੱਥੇ ਆ ਕੇ ਥੋੜ੍ਹੀ ਜਿਹੀ ਬਾਰਿਸ਼ ਆ ਉਹ ਘਟਣ ਲੱਗ ਗਈ ਆ। ਵਾਹਿਗੁਰੂ, ਸਾਹ ਬਹੁਤ ਚੜ੍ਹਦਾ ਹੈ ਬਈ, ਕਿਉਂਕਿ ਨੈਟਵਰਕ ਦੀ ਬਹੁਤ ਪ੍ਰੋਬਲਮ ਆ ਇੱਥੇ। ਇੱਦਾਂ ਨੈਟ ਚੱਲਦਾ ਆ ਪਰ ਉਹ ਸਪੀਡ ਨਾਲ ਨਹੀਂ ਚੱਲਦਾ, ਨੀਚੇ ਤਾਂ ਜਮ੍ਹਾਂ ਹੀ ਨਹੀਂ ਸੀਗਾ। ਇੱਥੇ ਆ ਕੇ ਚੱਲਣ ਤਾਂ ਲੱਗ ਗਿਆ, ਬਟ ਨੀਚੇ ਜਮ੍ਹਾਂ ਹੀ ਨਹੀਂ। ਨੀਚੇ ਤੁਸੀਂ ਗੱਲ ਗੱਲ ਕਰ ਸਕਦੇ ਹੋ ਬਸ। ਇੱਥੇ ਐ ਵੀ ਤੁਹਾਡਾ ਨੈਟ ਵੀ ਵਰਕਿੰਗ 'ਚ ਆ, ਚੱਲ ਰਿਹਾ। ਤੁਸੀਂ ਕੋਈ ਸਟੋਰੀ ਵਗੈਰਾ ਪਾਉਣੀ ਆ, ਸਨੈਪਚੈਟ ਪਾਉਣੀ ਆ ਤਾਂ ਆਰਾਮ ਨਾਲ ਪਾ ਸਕਦੇ ਹੋ। ਇੰਨਾ ਕੁ ਜਿਹੜਾ ਨੈਟ ਆ, ਅਪਲੋਡਿੰਗ ਸਪੀਡ ਆ ਇੱਥੇ ਜਿਹੜੀ ਉਹ ਹੈਗੀ ਆ। ਤੇ ਨੈਟ ਜੀਓ ਤੇ ਏਅਰਟੈਲ ਬਸ, ਵੋਡਾਫੋਨ ਦਾ ਵੀ ਬਹੁਤ ਘੱਟ ਹੈ ਨੈਟਵਰਕ।
ਤੇ ਆਹ ਪੁਲ ਨੂੰ ਥੋੜ੍ਹਾ ਜਿਹਾ ਤਿਆਰ ਤਿਉਰ ਕਰ ਰਹੇ ਆ, ਕਿਉਂਕਿ ਸੰਗਤ ਟੱਪਦੀ ਆ, ਖੱਚਰਾਂ ਖੁੱਚਰਾਂ ਟੱਪਦੀਆਂ ਆ ਹਨਾ, ਤੇ ਕੋਈ ਨਾ ਕੁਛ ਦਿੱਕਤ ਆ ਜਾਂਦੀ ਆ ਪੁਲ 'ਚ, ਕੋਈ ਨਾ ਕੋਈ ਪਲੇਟ ਉਰਾਂ ਪਰਾਂ ਹੋ ਜਾਂਦੀ ਹੈ, ਕਿਉਂਕਿ ਇਹ ਪਲੇਟਾਂ ਲੱਗੀਆਂ ਹੋਈਆਂ। ਦੇਖੋ ਆਹ ਦੇਖੋ ਜੀ, ਇਹ ਆ ਵਾਟਰਫਾਲ, ਉੱਪਰੋਂ ਪਾਣੀ ਆ ਰਿਹਾ ਪੂਰਾ ਤੇਜ਼। ਤੇ ਚਲੋ ਜੀ, ਹੁਣ ਆਪਾਂ ਪਹੁੰਚ ਗਏ ਆ ਬਿਲਕੁਲ ਉਸ ਲੋਕੇਸ਼ਨ ਤੇ ਜਿੱਥੋਂ ਦੋ ਟਰੈਕ ਨਿਕਲਦੇ ਆ ਜੀ। ਇੱਕ ਟਰੈਕ ਹੈਗਾ ਆ ਜਿਹੜੀ ਤੁਸੀਂ ਚੜ੍ਹਾਈ ਚੜ੍ਹੋਗੇ, ਤੇ ਦੂਜਾ ਟਰੈਕ ਹੈਗਾ ਆ ਜਿਹੜਾ ਉਹ ਪੌੜੀਆਂ ਵਾਲਾ ਹੈਗਾ। ਹਾਂਜੀ ਮਾਸਟਰ ਜੀ,
ਪੌਣਾ ਘੰਟਾ ਹੋ ਗਿਆ ਮੈਨੂੰ ਉੱਥੇ ਵੇਟ ਕਰਦੇ ਆ।
ਸੱਚੀ ਉਹ ਤੁਹਾਨੂੰ ਮੈਂ ਦੱਸਾਂ, ਸਾਨੂੰ ਨਾ ਸਾਡੇ ਬੰਦਾ ਮਿਲ ਗਿਆ ਸੀ ਇੱਕ, ਉਹ ਬਾਹਲਾ ਤੰਗ ਸੀ ਵਿਚਾਰਾ।
ਸੱਚੀ। ਬਾਰਾਂ ਵਜੇ ਤੋਂ ਲਾਸਟ ਅਰਦਾਸ ਹੋ ਜਾਣੀ, ਫਿਰ ਫਾਇਦਾ ਕਿੱਥੇ ਜਾਣ ਦਾ?
ਉਹ ਨਹੀਂ, ਉਹ ਬਾਹਲਾ ਤੰਗ ਸੀਗਾ ਵੀਰੇ, ਉਹਨੂੰ ਫੜ ਫੜ ਕੇ ਲਿਆਏ ਆ, ਮਜ਼ਾਕ ਨਹੀਂ।
ਕੀ ਹੋ ਗਿਆ?
ਫਿਰ ਉਹਦੇ ਬੰਦਿਆਂ ਨੂੰ ਫੋਨ ਕੀਤਾ ਨਾਲਦਿਆਂ ਨੂੰ ਵੀ ਬਾਈ ਤੁਹਾਡਾ ਬੰਦਾ ਇੱਥੇ ਆ, ਇਸ ਲੋਕੇਸ਼ਨ 'ਤੇ ਆ ਜਾਓ।
ਹੂੰ ਹੂੰ ਕੀ ਹੋਇਆ ਹੁਣ?
ਉਹ ਬੰਦੇ ਆਏ ਸਾਡੇ ਕੋਲ, ਮਸਾਂ ਆਏ ਅੱਧਾ ਘੰਟਾ। ਉਹ ਹੁਣ ਮੈਂ ਵੀਡੀਓ 'ਚ ਕੀ ਦੱਸਾਂ ਯਾਰ, ਹੈਂ।
ਹਾਂ, ਮਤਲਬ
ਉਹ ਬੰਦਾ ਕਹਿੰਦਾ ਵੀ ਮੈਂ ਵੀਡੀਓ 'ਚ ਪਿੱਛੇ ਦੱਸ ਕੇ ਨਹੀਂ ਆਇਆ ਵੀ ਉਹ ਬੰਦੇ ਨਾਲ ਗੱਲ ਕੀ ਹੋਈ ਆ।
ਹਾਂ,
ਉਹ ਵੀਡੀਓ ਕਹਿ ਬੰਦਾ ਕਹਿੰਦਾ ਵੀ ਮੈਨੂੰ ਨਾ ਕੋਈ ਨਿਹੰਗ ਸਿੰਘ ਟੱਪਿਆ ਤਾਂ ਉਹਨੇ ਸੁੱਖਾ ਪਿਆਤਾ, ਖਵਾ ਤਾ ਚਮਚਾ ਇੱਕ ਸੱਚ।
ਅੱਛਾ, ਹੂੰ
ਉਹ ਬੰਦਾ ਲੈ ਰਿਹਾ ਬਈ ਪੂਰੀਆਂ ਘੁੰਮਣ ਘੇਰੀਆਂ
ਅੱਛਾ, ਠੀਕ ਹੈ ਠੀਕ ਹੈ। ਮੈਂ ਉਹ ਕਹਿ ਰਿਹਾ ਸੀ ਮਾਈਕ ਤੇ ਨਹੀਂ ਭੇਜ ਰਹੇ।
ਪੂਰੀਆਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਵਾਟਰਪ੍ਰੂਫ ਆ।
ਹਾਂ ਹਾਂ
ਤੇ ਉਹ ਬੰਦਾ ਪੂਰਾ ਘੁੰਮਣ ਘੇਰੀਆਂ ਲੈ ਰਿਹਾ। ਮੈਂ ਉਹਨੂੰ ਨਾ ਡੰਡਾ ਫੜਾਇਆ, ਉਹ ਕਹਿੰਦਾ ਬਾਈ ਕਿੱਡਾ ਮੋਟਾ ਸੋਟਾ ਫੜਾਤਾ।
ਹਾਂ,
ਕਹਿੰਦਾ ਮੈਨੂੰ ਕਵੇ ਬਾਈ ਮੇਰੀ ਦੁਨੀਆ ਘੁੰਮੀ ਜਾਂਦੀ ਹੈ, ਕਹਿੰਦਾ ਕਹਿੰਦਾ ਬਾਈ ਮੈਂ ਥੱਲੇ ਡਿੱਗ ਜੂੰਗਾ, ਮੈਨੂੰ ਫੜ ਲਾ।
ਅੱਛਾ।
ਫਿਰ ਮੈਂ ਉਹਨੂੰ ਯਾਰ, ਮੈਂ ਤੇ ਅਮਨ ਸੀਗੇ ਦੋਨ।
ਇਸੇ ਕਰਕੇ ਕੱਲ ਬਾਬੇ ਨੇ ਵੀ ਕਿਹਾ ਸੀ ਕਿਸੇ ਅਣਜਾਣ ਬੰਦੇ ਤੋਂ ਲੈ ਕੇ ਕੁਛ ਵੀ ਨਾ ਖਾਓ।
ਹਾਂ, ਕੱਲ੍ਹ ਬਾਬੇ ਨੇ ਕਿਹਾ ਸੀ, ਨਾਲੇ ਸਪੈਸ਼ਲੀ ਕਿਹਾ ਆ ਬਾਬੇ ਨੇ ਗੁਰਦੁਆਰੇ ਸਾਹਿਬ ਦੇ ਵਿੱਚ ਜਦੋਂ ਰਹਿਰਾਸ ਸਾਹਿਬ ਦਾ ਪਾਠ ਹੋਇਆ, ਉਸ ਤੋਂ ਬਾਅਦ ਬਾਬੇ ਨੇ ਸਪੈਸ਼ਲੀ ਅਨਾਉਂਸ ਕੀਤਾ ਆ ਵੀ ਕਿਸੇ ਵੀ ਅਣਜਾਣ ਬੰਦੇ ਤੋਂ ਕੁਝ ਵੀ ਨਾ ਲੈ ਕੇ ਖਾਓ ਤੁਸੀਂ, ਕੀ ਪਤਾ ਤੁਹਾਨੂੰ ਕੀ ਖਵਾ ਜੇ ਉਹ ਬੰਦਾ, ਹਨਾ।
ਹਾਂ ਬਿਲਕੁਲ। ਹੂੰ ਹੂੰ ਕੋਈ ਵੀ ਚੀਜ਼ ਲੈ ਕੇ ਨਾ ਖਾਓ। ਬਿਲਕੁਲ ਬਿਲਕੁਲ।
ਤੇ ਹੁਣ ਦੱਸੋ ਪੌੜੀਆਂ ਚੜ੍ਹਨੀਆਂ ਹੈਂ
ਨਹੀਂ, ਇੱਧਰ ਦੀ ਚੱਲਦੇ ਯਾਰ, ਇੱਧਰ ਸੌਖਾ, ਪੌੜੀਆਂ ਬਹੁਤ ਔਖੀਆਂ। ਉਹਦੇ ਟਾਈਮ ਪੌੜੀਆਂ ਆਪਾਂ ਯੂਜ਼ ਕਰ ਲਾਂਗੇ।
ਉਹਦੇ ਟਾਈਮ ਪੌੜੀਆਂ ਉਹ ਆ ਲੈਂਦੇ ਫਿਰ ਉਹਨਾਂ ਨੂੰ, ਉਹਨਾਂ ਨੂੰ ਤਾਂ ਮੈਂ ਕਹਿ ਤਾ ਵੀ ਪੌੜੀਆਂ ਚੜਾਂਗੇ ਯਾਰ, ਹੈਂ।
ਤੇ ਯਾਰ ਬਾਰਿਸ਼ ਕੰਟੀਨਿਊ ਹੋਈ ਜਾ ਰਹੀ ਹੈ।
ਬਾਰਿਸ਼ ਕੰਟੀਨਿਊ ਚੱਲ ਰਹੀ ਆ।
ਹੂੰ
ਬਾਕੀ ਐਂ ਆ ਵੀ ਥੋੜ੍ਹਾ ਮਾਹੌਲ ਜਿਹੜਾ ਆ ਬਹੁਤ ਵਧੀਆ ਲੱਗ ਰਿਹਾ, ਵਾਤਾਵਰਨ ਵੀ ਬਹੁਤ ਸੋਹਣਾ ਆ।
ਨਹੀਂ ਸਹੀ ਹੈ, ਬਹੁਤ ਵਧੀਆ।
ਤੇ ਆਹ ਦੇਖੋ ਉਹ ਵਾਟਰਫਾਲ ਹੋ ਰਿਹਾ, ਇਹ ਤਾਂ ਮੈਂ ਬਾਰ-ਬਾਰ ਦਿਖਾ ਰਿਹਾ, ਕਿੰਨੇ ਸੋਹਣੇ ਤਰੀਕੇ ਨਾਲ ਹੋ ਰਿਹਾ, ਹਨਾ।
ਵਾਟਰਫਾਲ ਦਾ ਕਿੰਨਾ ਘੈਂਟ ਯਾਰ, ਕਿੰਨਾ ਘੈਂਟ ਵਿਊ ਆ ਨਾ। ਹੂੰ ਹੂੰ
ਤੁਸੀਂ ਨਾ ਆਉਂਗੇ, ਬਾਕੀ ਤੁਹਾਨੂੰ ਮੈਂ ਵਲੌਗ ਦੇ ਵਿੱਚ ਹੀ ਇੰਜੋਏ ਕਰਾ ਰਿਹਾ ਪੂਰਾ। ਤੁਸੀਂ ਜੇ ਤੁਸੀਂ ਵਲੌਗ ਦੇਖੇ ਆ ਨਾ ਤਾਂ ਐਂਡ ਤੱਕ ਦੇਖਿਓ, ਕੱਲੀ ਕੱਲੀ ਚੀਜ਼ ਦੇਖਿਓ, ਨਜ਼ਾਰਾ ਆਊਗਾ ਤੁਹਾਨੂੰ ਵੀ, ਐ ਨਹੀਂ ਬੋਰ ਨਹੀਂ ਹੋਵੋਗੇ ਕਿਤੇ ਤੁਸੀਂ।
ਬਹੁਤ ਵਧੀਆ, ਬਹੁਤ ਵਧੀਆ।
ਪਾਣੀ ਤਾਂ ਇੱਧਰ ਦੀ ਵੀ ਚੱਲਦਾ ਹੁੰਦਾ ਆ, ਪਰ ਇਸ ਟਾਈਮ ਜਿਹੜੇ ਬਰਫ਼ ਆ ਉਹ ਪਿਘਲੀ ਹੋਈ ਆ। ਨਹੀਂ ਤਾਂ ਆਹ ਜਿਹੜਾ ਟਰੈਕ ਦੇਖ ਰਹੇ ਹੋ ਨਾ ਤੁਸੀਂ, ਇਸ ਟਰੈਕ 'ਤੇ ਬਰਫ਼ ਪੂਰੀ ਹੁੰਦੀ ਆ।
ਹਾਂ ਬਿਲਕੁਲ, ਇਸ ਟਰੈਕ ਤੇ ਬਰਫ਼ ਪੂਰੀ ਹੁੰਦੀ ਹੈ, ਪਰ ਐਤਕੀ ਬਰਫ਼ ਬਹੁਤ ਘੱਟ ਹੈ, ਹੈ ਹੀ ਨਹੀਂ।
ਹਾਂ, ਬਰਫ਼ ਪੂਰੀ ਹੁੰਦੀ ਆ। ਹਾਂ, ਪਿਛਲੇ ਸਾਲ ਬਹੁਤ ਬਰਫ਼ ਸੀ, ਅਸੀਂ ਬੰਦੇ ਫੜ ਫੜ ਕੇ ਤਾਰੇ ਸੀ ਇੱਥੋਂ, ਹਨਾ।
ਹੂੰ ਹੂੰ
ਤੇ ਐਤਕੀ ਐਂ ਵੀ ਜਮਾਂ ਸਾਫ਼ ਪਿਆ ਹੈ, ਕਿਉਂਕਿ ਐਤਕੀ ਆਏ ਵੀ ਲੇਟ ਆ ਥੋੜ੍ਹਾ ਜਿਹਾ, ਤੇ ਕੁਛ ਮਈ 'ਚ ਹੀ ਬਰਫ਼ ਜ਼ਿਆਦਾ ਖੁਰਨ ਲੱਗ ਗਈ ਸੀ। ਤੇ ਆਹ ਦੇਖੋ,
ਮੈਨੂੰ ਲੱਗਦਾ ਉਹ ਸ਼ਾਇਦ ਉੱਥੇ ਹੈਲੀਪੈਡ ਬਣਦਾ ਪਿਆ ਨਾ, ਹੈਲੀਕਾਪਟਰ।
ਹੈਂ, ਹਾਂ ਉਹ ਹੈਲੀਪੈਡ ਪਹਿਲਾਂ ਵੀ ਸੀਗਾ ਤੇ ਹੁਣ ਦੁਬਾਰਾ ਤਿਆਰ ਹੋ ਰਿਹਾ ਉਹ।
ਹੂੰ ਹੂੰ
ਪਹਿਲਾਂ ਵੀ ਉੱਥੇ ਐਚ ਲਿਖਿਆ ਹੋਇਆ ਸੀਗਾ, ਤੇ ਇਹ ਹੈਲੀਪੈਡ ਤਿਆਰ ਹੋ ਰਿਹਾ ਆ ਤੇ ਅਗਲੇ ਸਾਲ ਤੱਕ ਮੈਨੂੰ ਲੱਗਦਾ ਚੱਲ ਪਊਗਾ, ਹਨਾ।
ਬਿਲਕੁਲ।
ਆਉਣ ਵਾਲੇ ਸਾਲ ਤੱਕ।
ਹੂੰ ਹੂੰ
ਇੱਥੋਂ ਤੱਕ ਤੁਸੀਂ ਫਿਰ ਆ ਸਕਦੇ ਹੋ ਆਰਾਮ ਨਾਲ, ਤੇ ਫਿਰ ਇੱਥੋਂ ਤੁਹਾਨੂੰ ਥੋੜ੍ਹੀ ਜਿਹੀ ਚੜ੍ਹਾਈ ਚੜ੍ਹਨੀ ਪਊਗੀ।
ਯਾਰ ਬਾਕੀ ਮੈਨੂੰ ਇਹ ਲੱਗਦਾ ਕਿ ਆ ਇੱਧਰਲੀ ਸਾਈਡ ਸਹੀ ਹੈ ਪੌੜੀਆਂ ਨਾਲੋਂ, ਆਹ ਵਾਲੀ।
ਕਿਹੜੀ ਦੇਖਦੇ ਹਾਂ, ਸ਼ੇਅਰ ਕਰਦੇ ਹਾਂ ਬਾਕੀ, ਹਨਾ।
ਨਾ ਨਾ ਬਿਲਕੁਲ ਸਹੀ ਲੱਗਦਾ ਨਾ ਪੌੜੀਆਂ ਤੇ ਦੇਖੋ ਤਾਂ ਦਮ ਸਾਹ ਬਹੁਤ ਚੜ੍ਹ ਜਾਂਦਾ ਨਾ।
ਅੱਛਾ ਨਹੀਂ ਸਹੀ ਆ, ਹੁਣ ਤਾਂ ਸਾਹ ਚੜ੍ਹ ਹੀ ਨਹੀਂ ਰਿਹਾ, ਥੱਲੋਂ ਬਹੁਤ ਚੜ੍ਹ ਰਿਹਾ ਸੀਗਾ। ਉਹ ਅਮਨ ਹੁਣਾਂ ਨੂੰ ਦੇਖ ਲਈਏ, ਮੈਂ ਕਿਹਾ ਵੀ ਉਹ ਕਿਤੇ ਹੋਰ ਟਰੈਕ ਤੇ ਨਾ ਚਲੇ ਜਾਣ ਦੂਜੇ ਤੇ।
ਆਉਂਦੇ ਟਾਈਮ ਆਪਾਂ ਪੌੜੀਆਂ ਵਰਤ ਲਾਂਗੇ, ਮੈਂ ਕਹਿ ਰਿਹਾ ਆਉਂਦੇ ਟਾਈਮ ਟਾਈਮ ਆਪਾਂ ਪੌੜੀਆਂ ਵਰਤ ਲਾਂਗੇ। ਹਾਂ ਉਹਨਾਂ ਦੀ, ਹਾਂ ਵੇਟ ਕਰ ਲਿਓ ਉਹਨਾਂ ਦੀ।
ਅਮ ਅਮਨ ਹੁਣਾਂ ਨੂੰ ਵੇਟ ਕਰ ਲਾ ਮੈਂ ਉਹਨਾਂ ਦੀ, ਹੈ ਥੋੜ੍ਹਾ ਜਿਹਾ। ਇਹ ਬਣ ਰਿਹਾ ਨਵਾਂ ਹੈਲੀਪੈਡ, ਹੁਣ ਸੰਗਤ ਸਿੱਧੀ ਇੱਥੋਂ ਤੱਕ ਉਤਰਿਆ ਕਰੂਗੀ। ਜਿਹੜੀ ਸੰਗਤ ਜਿੱਦਾਂ ਬਜ਼ੁਰਗ ਬੱਚੇ ਜਿਹਨਾਂ ਕੋਲ ਨਹੀਂ ਜਿਹੜਾ ਆ ਟਰੈਕਿੰਗ ਕੀਤੀ ਜਾਂਦੀ ਹੈ ਨਾ, ਤਾਂ ਉਹ ਇੱਥੇ ਸਿੱਧੇ ਆ ਕੇ ਉਤਰ ਸਕਦੇ ਆ। ਤੇ ਆਪਾਂ ਜਿਹੜਾ ਰਾਹ ਦੂਸਰਾ ਬਣਿਆ ਹੈ ਨਾ, ਟਰੈਕ ਬਣਿਆ, ਉਹ ਚੂਜ਼ ਕੀਤਾ ਹੈ, ਪੌੜੀਆਂ ਵਾਲਾ ਰਾਹ। ਉਹ ਆ ਦੇਖੋ, ਇੱਦਾਂ ਘੁੰਮ ਘੁੰਮ ਕੇ ਜਾਣਾ ਤੁਸੀਂ, ਉਹ ਜਿੱਥੇ ਨਿਸ਼ਾਨ ਸਾਹਿਬ ਲੱਗਿਆ ਉੱਥੋਂ ਤੱਕ ਜਾਣਾ ਆਪਾਂ। ਤੇ ਇੱਧਰ ਦੀ ਵੀ ਕੋਈ ਲੰਬੀ ਵਾਟ ਨਹੀਂ ਹੈਗੀ, ਬਸ ਪਹੁੰਚ ਚੱਲੇ ਆ। ਬਾਬੇ ਨੇ ਤਾਂ ਉੱਥੇ ਜਾ ਕੇ ਵਧੀਆ ਦਰਸ਼ਨ ਕੀਤੇ ਹੋਣੇ ਆ, ਪਾਠ ਵੀ ਵਧੀਆ ਸੁਣਿਆ ਹੋਣਾ। ਸਾਡਾ ਤਾਂ ਜਾ ਕੇ ਐ ਵੀ ਇਸ਼ਨਾਨ ਕਰਾਂਗੇ, ਪੰਦਰਾਂ ਵੀਹ ਮਿੰਟ ਬੈਠਾਂਗੇ, ਤੇ ਇੱਕ ਵਜੇ ਤੋਂ ਬਾਅਦ ਉਹ ਕਹਿੰਦੇ ਆ ਵੀ ਇੱਕ ਡੇਢ ਵਜੇ ਤੋਂ ਬਾਅਦ ਤੁਹਾਨੂੰ ਥੱਲੇ ਭੇਜਣਾ ਸ਼ੁਰੂ ਕਰ ਦਿੰਦੇ ਆ, ਕਿਉਂਕਿ ਮੌਸਮ ਦੇਖੋ ਕਿੰਨਾ ਖਰਾਬ ਹੈ ਨਾ, ਮੌਸਮ ਬਹੁਤ ਜ਼ਿਆਦਾ ਖਰਾਬ ਆ। ਤੇ ਮੀਂਹ ਆ ਜਿਹੜਾ ਉਹ ਪੈਂਦਾ ਹੀ ਰਹਿੰਦਾ ਆ, ਕਦੀ ਥੋੜ੍ਹਾ ਪੈ ਗਿਆ, ਕਦੀ ਵੱਧ ਪੈ ਗਿਆ, ਹੈ ਨਾ। ਇਸ ਕਰਕੇ ਆਪਣਾ ਆਰਾਮ ਨਾਲ ਟਰੈਕ 'ਤੇ ਤੁਹਾਡਾ ਪੈਰ ਵੀ ਤਿਲਕੂਗਾ, ਆਰਾਮਦਾਰੀ ਨਾਲ ਜਿਹੜੀ ਆ ਟਰੈਕਿੰਗ ਕਰਦੇ ਹੋਏ ਆਈ ਜਾਓ। ਤੇ ਉਹ ਖੜ੍ਹਾ ਆਪਣੇ ਨਾਲ ਦਾ ਬੰਦਾ ਮਾਸਟਰ, ਤੇ ਚੱਲੀ ਜਾਂਦੇ ਆ ਬਾਈ। ਰਹਿ ਗਿਆ ਜੀ ਪੌੜੀਆਂ ਵਾਲਾ ਰਸਤਾ, ਹੈ ਨਾ। ਤੇ ਉਹ ਉੱਥੇ ਸਾਹਮਣੇ ਨਿਸ਼ਾਨ ਸਾਹਿਬ ਲੱਗਾ ਹੋਇਆ, ਤੇ ਆਪਾਂ ਪਹੁੰਚ ਚੁੱਕੇ ਜੀ ਗੁਰਦੁਆਰਾ ਸ਼੍ਰੀ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ। ਬਾਈ ਇੰਨੀ ਕੁ ਵਾਟ ਰਹਿ ਗਈ, ਹਾਂ ਘੁੰਮ ਕੇ ਇੱਕ ਮੋੜ ਆ ਤੇ ਸਿੱਧਾ ਆਪਾਂ ਗੁਰਦੁਆਰਾ ਸਾਹਿਬ 'ਚ ਪਹੁੰਚ ਜਾਣਾ। ਹਾਂਜੀ ਮਾਸਟਰ ਜੀ। ਤੇ ਆਹ ਇੱਕ ਮੋ ਹੋਰ ਰਹਿ ਗਿਆ ਮੋੜ ਤੇ ਆਪਾਂ ਪਹੁੰਚ ਜਾਣਾ। ਤੇ ਉਹ ਸਾਹਮਣੇ ਦੇਖੋ ਜੀਓ ਦਾ ਟਾਵਰ ਲੱਗਾ, ਏਅਰਟੈਲ ਦਾ ਟਾਵਰ ਲੱਗਾ ਇੱਥੇ। ਜੀਓ ਤੇ ਏਅਰਟੈਲ ਦੀ ਰੇਂਜ ਪੂਰੀ ਆ। ਤੇ ਬਸ ਆਹੀ ਮੋੜ ਆ ਇੱਕ ਤੇ ਆਪਾਂ ਪਹੁੰਚ ਜਾਣਾ। ਸਾਡੇ ਬੰਦੇ ਬਹੁਤ ਥੱਲੇ ਆ ਬਾਈ, ਅਸੀਂ ਕਿਹਾ ਵੀ ਅਸੀਂ ਅਰਦਾਸ 'ਚ ਸ਼ਾਮਲ ਹੋਣਾ ਆ, ਅਸੀਂ ਚੱਲੀਏ। ਕਹਿੰਦੇ ਜਾਓ ਕੋਈ ਚੱਕਰ ਨਹੀਂ, ਅਸੀਂ ਹੌਲੀ ਹੌਲੀ ਆਉਂਦੇ ਹਾਂ। ਹਾਂਜੀ ਮਾਸਟਰ ਜੀ,
ਉਹ ਤਾਂ ਜਮਾ ਬਸ ਬਸ ਹੋ ਰਹੀ ਯਾਰ,
ਬੋਲਣ ਜੋਗੇ ਹੈਗੇ ਹੋ ਕਿ ਨਹੀਂ? ਹੈਂ,
ਮੈਨੂੰ ਤਾਂ ਲੱਗਦਾ ਨਹੀਂ ਬੋਲਿਆ ਜਾਊਗਾ।
ਵਾਹ ਜੀ ਵਾਹ।
ਹਾਂ ਬਹੁਤ ਸਾਹ ਚੜ੍ਹ ਗਿਆ।
ਹੈਂ, ਮੈਂ ਕਹਿੰਦਾ ਆਹ ਹੈਂ
ਇੱਕ ਚੀਜ਼ ਬੈਸਟ ਕੀਤੀ, ਇੱਧਰ ਦੀ ਆ ਕੇ ਫਾਇਦਾ ਰਿਹਾ।
ਹੈ ਨਾ,
ਪੌੜੀਆਂ ਦੀ ਆਂਦੇ ਬਹੁਤ ਜ਼ੋਰ ਲੱਗਣਾ ਸੀ, ਬਹੁਤ ਜ਼ੋਰ ਲੱਗਣਾ, ਇੱਧਰ ਦੀ ਜ਼ਿਆਦਾ ਬੈਨੀਫਿਟ ਰਿਹਾ।
ਪੌੜੀਆਂ ਦੀ ਜ਼ਿਆਦਾ ਜ਼ੋਰ ਲੱਗਦਾ ਵੈਸੇ, ਉਹ ਪੌੜੀਆਂ ਨੇ ਤੇ ਤੁਸੀਂ ਐਂ ਵੀ ਉੱਤਰ ਸਕਦੇ ਹੋ ਨਾ ਪੌੜੀਆਂ ਕੰਨੀ, ਉੱਤਰ ਸਕਦੇ ਹੋ, ਉੱਤਰ ਨੂੰ ਦੋਨੇ ਇੱਧਰ ਦੀ ਵੀ ਤੁਸੀਂ ਭੱਜਦੇ ਆਣਾ ਵਾ, ਉੱਧਰ ਦੀ ਐਂ ਆ ਵੀ ਉੱਤਰ ਲੱਗੇ ਥੋੜ੍ਹਾ ਜਿਹਾ ਤੁਹਾਨੂੰ ਧਿਆਨ, ਉੱਤਰ ਲੱਗੇ ਤੁਹਾਨੂੰ ਧਿਆਨ ਰੱਖਣਾ ਪਊਗਾ, ਕਿਉਂਕਿ ਸਟੈਪ ਇਸ ਹਿਸਾਬ ਦੇ, ਉਹ ਦੇਖੋ ਸਟੈਪ ਕਿਸ ਤਰੀਕੇ ਨਾਲ ਬਣੇ ਆ, ਹਨਾ।
ਹਾਂ ਉੱਤਰ ਉੱਤਰ ਨੂੰ ਦੋਨੋਂ ਹੀ ਸਹੀ ਰਹੇ, ਦੋਨੋਂ ਹੀ ਬੈਸਟ ਨੇ। ਐਕਚੁਅਲੀ ਉਹਦਾ ਜਿਹੜੇ ਸਟੈਪ ਬਣੇ ਹੋਏ ਬਹੁਤ ਉੱਚੇ ਉੱਚੇ ਬਣੇ ਆ।
ਤੇ ਰੇਲਿੰਗ ਤਾਂ ਲੱਗੀ ਹੋਈ ਆ, ਪਰ ਕਿਤੇ ਕਿਤੇ ਰੇਲਿੰਗ ਨਹੀਂ ਹੈਗੀ ਹੁਣ, ਆਹ ਦੇਖੋ, ਤੇ ਇਹਦਾ ਕਰਕੇ ਥੋੜ੍ਹੀ ਦਿੱਕਤ ਆਉਂਦੀ ਆ। ਬਾਕੀ ਮੌਸਮ ਦੇਖੋ, ਇੱਥੇ ਵੀ ਬੱਦਲਵਾਈ ਪੂਰੀ ਆ।
ਕਿਉਂਕਿ ਮੌਸਮ ਬਾਰਿਸ਼ ਦਾ ਮੌਸਮ ਹੁਣ ਸ਼ੁਰੂ ਹੋ ਗਿਆ ਆ।
ਬਾਰਿਸ਼ ਦਾ ਪਤਾ ਨਹੀਂ ਕਦੋਂ ਆ ਜਾਏ ਕਦੋਂ ਨਾ ਆਵੇ, ਹਨਾ। ਹੂੰ
ਬਾਕੀ ਸਿਰ ਜਿਹਾ ਦੁਖਣ ਲੱਗ ਗਿਆ ਇੱਥੇ ਆ ਕੇ ਨਾ, ਆਕਸੀਜਨ ਦੀ ਨਹੀਂ ਆਕਸੀਜਨ ਦੀ ਘਾਟ ਹੋ ਜਾਂਦੀ ਨਾ ਉਹਦਾ ਹੈ।
ਮੇਰਾ ਬਾਕੀ ਸਾਰਾ ਕੁਝ ਠੀਕ ਹੈ, ਲੱਤਾਂ ਤਾਂ ਅਜੇ ਵੀ ਸਾਥ ਦੇ ਰਹੀਆਂ ਮੇਰੀਆਂ, ਲੱਤਾਂ ਤਾਂ ਅਜੇ ਵੀ ਸਾਥ ਦੇ ਰਹੀਆਂ।
ਲੱਤਾਂ ਦਾ ਕੋਈ ਚੱਕਰ ਨਹੀਂ, ਲੱਤਾਂ ਪੂਰਾ ਸਾਥ ਦੇ ਰਹੀਆਂ, ਮੇਰਾ ਸਿਰ ਦੁਖ ਰਿਹਾ ਥੋੜ੍ਹਾ ਜਿਹਾ, ਬਸ ਸਿਰ ਕਰਕੇ ਥੋੜ੍ਹਾ ਜਿਹਾ ਹੋ ਰਿਹਾ।
ਇੱਥੋਂ ਆਹ ਚੀਜ਼ ਸਾਹ ਦਾ ਥੋੜਾ ਹੋ ਜਾਂਦਾ ਸਾਹ। ਹਾਂ,
ਸਿਰ ਸਿਰ ਵੀ ਤਾਂ ਦੁਖ ਰਿਹਾ ਨਾ ਕਿਉਂਕਿ ਆਕਸੀਜਨ ਦੀ ਥੋੜ੍ਹੀ ਜਿਹੀ ਕਮੀ ਹੋ ਜਾਂਦੀ ਆ। ਤੇ ਬਾਕੀ ਬਾਬਾ ਮਿਹਰ ਕਰੇ, ਵਾਹਿਗੁਰੂ ਕਿਰਪਾ ਕਰਨ। ਯਾਤਰਾ ਬੜੀ ਵਧੀਆ ਚੱਲ ਰਹੀ ਆ ਤੇ ਵਧੀ ਵਧੀਆ ਬੜੀ ਵਧੀਆ ਹੀ ਤਰੀਕੇ ਨਾਲ ਅਸੀਂ ਸਮਾਪਤ ਕਰੀਏ ਤੇ ਨਾਲ ਦੀ ਨਾਲ ਤੁਹਾਨੂੰ ਵੀ ਅਸੀਂ ਦਿਖਾ ਰਹੇ ਹਾਂ। ਪਿਆ ਥੋੜ੍ਹੀ ਜਿਹੀ ਵਾਟ ਤੈਅ ਕਰ ਲਈਏ ਹੈ, ਅੱਗੇ ਜਾ ਕੇ ਕਰਦੇ ਹਾਂ ਫਿਰ ਸ਼ੁਰੂ।
ਬਸ ਇੱਕ ਪੁਆਇੰਟ ਰਹਿ ਗਿਆ, ਆਓ ਜਲਦੀ ਜਲਦੀ।
ਫਾਈਨਲੀ ਦੂਸਰੀ ਵਾਰ ਪਹੁੰਚ ਚੁੱਕੇ ਹਾਂ ਜੀ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੀ ਧਰਤੀ ਤੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਤਪ ਅਸਥਾਨ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਪਿਛਲੇ ਜਨਮ ਦੇ ਵਿੱਚ ਤਪੱਸਿਆ ਕੀਤੀ ਤੇ ਫਿਰ ਉਹਨਾਂ ਦਾ ਮਿਲਾਪ ਜਿਹੜਾ ਹੈ ਉਹ ਪਰਮਾਤਮਾ ਦੇ ਨਾਲ ਹੁੰਦਾ ਹੈ। ਪਰਮਾਤਮਾ ਜੀ ਉਹਨੂੰ ਉਹਨਾਂ ਨੂੰ ਖੁਦ ਮਿਲਦੇ ਨੇ ਆ ਕੇ, ਤੇ ਫਿਰ ਪਰਮਾਤਮਾ ਜੀ ਉਹਨਾਂ ਨੂੰ ਉਹਨਾਂ ਦੇ ਨਾਲ ਜ਼ਿਕਰ ਕਰਦੇ ਨੇ ਕਿ ਧਰਤੀ ਦੇ ਉੱਪਰ ਜਿਹੜਾ ਪਾਪ ਹੈ ਉਹ ਬਹੁਤ ਵੱਧ ਗਿਆ ਤੇ ਤੁਹਾਨੂੰ ਜਿਹੜਾ ਉਹ ਪੁਨਰ ਜਨਮ ਲੈਣਾ ਪਊਗਾ। ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪੁਨਰ ਜਨਮ ਹੁੰਦਾ ਹੈ ਤੇ ਉਹ ਪਾਪ ਦਾ ਨਾਸ਼ ਕਰਦੇ ਨੇ। ਇਸ ਸਥਾਨ ਤੇ ਬਹਿ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਪਿਛਲੇ ਜਨਮ ਦੇ ਵਿੱਚ ਤਪੱਸਿਆ ਕੀਤੀ ਸੀ। ਅਸੀਂ ਬੜੇ ਭਾਗਾਂ ਵਾਲੇ ਸਮਝਦੇ ਹਾਂ ਆਪਣੇ ਆਪ ਨੂੰ ਕਿ ਦੂਸਰੀ ਵਾਰ ਇਸ ਸਥਾਨ ਦੇ ਦਰਸ਼ਨ ਕਰਨ ਦਾ ਸਾਨੂੰ ਮੌਕਾ ਮਿਲ ਰਿਹਾ ਹੈ। ਨਹੀਂ ਤਾਂ ਲੋਕਾਂ ਕੋਲ ਲੱਖਾਂ ਕਰੋੜਾਂ ਰੁਪਏ ਹੋਣ ਦੇ ਬਾਵਜੂਦ ਵੀ ਦਰਸ਼ਨ ਕਰਨੇ ਭਾਗਾਂ 'ਚ ਨਹੀਂ ਹੁੰਦੇ, ਯਾਤਰਾ ਉਹਨਾਂ ਦੇ ਲੇਖਾਂ 'ਚ ਨਹੀਂ ਹੁੰਦੀ। ਪਰ ਅਸੀਂ ਦੂਸਰੀ ਵਾਰ ਪਹੁੰਚ ਚੁੱਕੇ ਹਾਂ ਜੀ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਵਿਖੇ। ਹਾਂਜੀ,
ਹੁਣ ਆਪਾਂ ਪਹਿਲਾਂ ਇਸ਼ਨਾਨ ਕਰ ਲਈਏ, ਥੋੜ੍ਹੀ ਦੇਰ ਰੈਸਟ ਕਰਕੇ ਫਿਰ ਅਰਦਾਸ ਹੋਣ ਵਾਲੀ, ਅਰਦਾਸ 'ਚ ਜ਼ਰੂਰ ਸ਼ਾਮਿਲ ਹੋ।
ਓਕੇ, ਅਰਦਾਸ ਹੋਣ ਵਾਲੀ ਹੈ ਹਨਾ। ਤੇ ਇੱਧਰ ਮੈਡੀਕਲ ਜਿਹੜਾ ਡਿਸਪੈਂਸਰੀ ਆ ਉਹ ਬਣੀ ਹੋਈ ਆ ਤੇ ਇੱਧਰ ਲੰਗਰ ਹਾਲ ਆ। ਤੇ ਸਭ ਤੋਂ ਪਹਿਲਾਂ ਆਪਾਂ ਜੋੜੇ ਜਮ੍ਹਾਂ ਕਰਾਉਣੇ ਆ ਜੀ। ਜੋੜੇ ਜਮ੍ਹਾਂ ਕਰਵਾ ਕੇ ਫਿਰ ਆਪਾਂ ਇਸ਼ਨਾਨ ਕਰਦੇ ਹਾਂ। ਇਸ਼ਨਾਨ ਕਰਕੇ ਅਰਦਾਸ ਦੇ ਵਿੱਚ ਸ਼ਾਮਿਲ ਹੁੰਦੇ ਹਾਂ, ਕਿਉਂਕਿ ਅਰਦਾਸ ਜਿਹੜੀ ਹੈ ਉਹ ਹੋਣ ਹੀ ਵਾਲੀ ਹੈ ਬਸ। ਤੇ ਲਗਭਗ ਮੈਨੂੰ ਲੱਗਦਾ ਆਪਾਂ ਬਾਰਾਂ ਵਜੇ ਪਹੁੰਚ ਗਏ ਨਾ ਹੈਂ, ਤੇ ਅਸੀਂ ਸਾਢੇ ਛੇ ਸੱਤ ਵਜੇ ਚੱਲੇ ਸੀਗੇ ਤੇ ਲਾ ਲਓ ਵੀ ਹੌਲੀ ਹੌਲੀ ਚੱਲਦੇ ਪੰਜ ਕੁ ਘੰਟੇ ਲੱਗ ਗਏ, ਕਿਉਂ ਘੰਟਾ ਮੈਨੂੰ ਤਾਂ ਵੱਧ ਲੱਗ ਗਿਆ ਕਿਉਂਕਿ ਉਹ ਮੁੰਡਾ ਜੇ ਤੁਸੀਂ ਦੇਖਿਆ ਹੋਵੇ ਵਲੌਗ 'ਚ ਹੈ ਨਾ, ਉਹਦਾ ਕਰਕੇ ਉਹਨੂੰ ਫਿਰ ਲੈ ਲੂ ਕੇ ਆਏ ਆ ਉੱਥੋਂ।
ਅਰਦਾਸ ਦਾ ਟਾਈਮ ਹੋ ਗਿਆ, ਜਲਦੀ ਇਸ਼ਨਾਨ ਚੱਲੀਏ।
ਹਾਂ, ਅਰਦਾਸ ਦਾ ਟਾਈਮ ਹੋ ਗਿਆ। ਤੇ ਸਾਹਮਣੇ ਨਿਸ਼ਾਨ ਸਾਹਿਬ ਆ ਜੀ ਗੁਰਦੁਆਰਾ ਸਾਹਿਬ ਦਾ, ਇਹ ਜੋੜਾ ਘਰ ਹੈ। ਜੋੜੇ ਜਮ੍ਹਾਂ ਕਰਾ ਦਈਏ ਅੱਜ, ਜੋੜੇ ਜੋੜੇ ਜਮ੍ਹਾਂ ਕਰਾ ਦਈਏ।
ਲਓ ਉਤਾਰੋ।
ਆ ਫੜਿਓ, ਸਭ ਤੋਂ ਪਹਿਲਾਂ ਜੋੜੇ ਜਮ੍ਹਾਂ ਕਰਾ ਦਈਏ ਹੈਂ। ਜੋੜੇ ਜਮ੍ਹਾਂ ਕਰਾ ਕੇ ਤੇ ਕਰਦੇ ਹਾਂ ਇਸ਼ਨਾਨ। ਵਾਹਿਗੁਰੂ ਵਾਹਿਗੁਰੂ।
ਲਓ ਜੀ,
ਆ ਫੜੋ।
ਫਿਰ ਉਧਰ ਆ ਜਾਓ ਅੱਗੇ ਥੋੜ੍ਹਾ ਹੈ। ਤੇ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਾਂ ਜੇ, ਹਨਾ, ਜੇ ਤੁਸੀਂ ਇਸ ਸਥਾਨ ਤੇ ਪਹੁੰਚੇ ਹੋ ਨਾ ਸ਼ਰਧਾ ਭਾਵਨਾ ਲੈ ਕੇ, ਟਰੈਕਿੰਗ ਕਰਕੇ ਇੰਨੀ ਵੱਡੀ ਵੱਡੀ ਦੂਰ ਤੋਂ, ਹਨਾ, ਥੱਕਦੇ ਡਿੱਗਦੇ ਢਹਿੰਦੇ ਕੋਈ ਸਾਰੇ ਇੱਥੇ ਪਹੁੰਚ ਜਾਂਦੇ ਨੇ, ਹਨਾ। ਤੇ ਪਹੁੰਚਣ ਤੋਂ ਬਾਅਦ ਇਸ ਸਥਾਨ ਤੇ ਆ ਕੇ ਆਪਾਂ ਪੰਜ ਇਸ਼ਨਾਨਾਂ ਕਰ ਲੈਂਦੇ ਹਾਂ, ਹਨਾ। ਪੰਜ ਇਸ਼ਨਾਨਾਂ ਕਰਨ ਦਾ ਕੀ ਫਾਇਦਾ ਹੈ ਮੈਨੂੰ ਦੱਸੋ? ਇਸ ਸਥਾਨ ਤੇ ਆ ਕੇ ਤੁਸੀਂ ਇਸ਼ਨਾਨ ਕਰੋ, ਕੁਛ ਨਹੀਂ ਹੁੰਦਾ। ਜੇ ਤੁਸੀਂ ਸਰੋਵਰ ਦੇ ਵਿੱਚ ਦੋ ਚੁੱਭੀਆਂ ਲਾ ਲਓਗੇ, ਪੰਜ ਚੁੱਭੀਆਂ ਲਾ ਲਓਗੇ, ਇੱਕ ਵਾਰੀ ਤੁਹਾਨੂੰ ਠੰਡ ਲੱਗਣੀ ਆ। ਤੁਸੀਂ ਪਹੁੰਚੇ ਹੋ, ਬਸ ਆ ਕੇ ਆਪਣਾ ਇੱਕ ਡੇਢ ਮਿੰਟ ਰੈਸਟ ਕਰੋ ਤੇ ਰੈਸਟ ਕਰਨ ਤੋਂ ਬਾਅਦ ਇੱਥੇ ਆ ਕੇ ਤੁਸੀਂ ਇਸ਼ਨਾਨ ਕਰੋ। ਆਹ ਦੇਖੋ, ਆਹ ਵੀਰ ਇਸ਼ਨਾਨ ਕਰ ਰਿਹਾ ਨਾ, ਇਸ਼ਨਾਨ ਕਰੋ, ਕੋਈ ਚੱਕਰ ਹੀ ਨਹੀਂ। ਤੇ ਦਰਸ਼ਨ ਕਰੋ ਜੀ ਸੱਚਖੰਡ ਸ਼੍ਰੀ Hemkunt sahib ਜੀ ਦੇ ਪਵਿੱਤਰ ਦਰਬਾਰ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਪਿਛਲੇ ਜਨਮ ਦੇ ਵਿੱਚ ਤਪੱਸਿਆ ਕੀਤੀ ਸੀ ਤੇ ਇੱਥੇ ਉਹਨਾਂ ਦਾ ਫਿਰ ਮਿਲਾਪ ਜਿਹੜਾ ਹੈ ਉਹ ਪਰਮਾਤਮਾ ਦੇ ਨਾਲ ਹੁੰਦਾ। ਤੇ ਹੁਣ ਅਸੀਂ ਵੀ ਇਸ਼ਨਾਨ ਕਰ ਲਈਏ ਪਹਿਲਾਂ, ਹਨਾ। ਇਸ਼ਨਾਨ ਕਰਕੇ ਫਿਰ ਤੁਹਾਨੂੰ ਸੱਚਖੰਡ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ ਤੇ ਨਾਲ ਹੀ ਪਰਲੀ ਸਾਈਡ ਲਕਸ਼ਮਣ ਜੀ ਦਾ ਸਥਾਨ ਹੈ, ਉਹ ਵੀ ਤੁਹਾਨੂੰ ਦਿਖਾ ਦਾਂਗੇ। ਤੇ ਆਓ ਫਿਰ ਪਹਿਲਾਂ ਇਸ਼ਨਾਨ ਕਰ ਲਈਏ ਤੇ ਇਸ਼ਨਾਨ ਕਰਨ ਤੋਂ ਬਾਅਦ ਫਿਰ ਆਪਾਂ ਦਰਸ਼ਨ ਕਰਨ ਚੱਲਦੇ ਹਾਂ।
ਤੇ ਕਨਕ ਵਖਾਨੀ ਪ੍ਰਗਟਿਓ।
ਧਰਤੀ ਪਈ ਹਰਿਆਵਲੀ, ਜਿਤ ਮੇਰਾ ਸਤਿਗੁਰ ਬੈਠਾ, ਜਿਤ ਮੇਰਾ ਸਤਿਗੁਰ ਬੈਠਾ।